ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਯਾਦਵਿੰਦਰ ਸਿੰਘ ਗੋਲਡੀ ਸੰਧੂ ਹੈ ਜੀ।
ਗੋਲਡੀ।
ਮੈਂ ਪੰਜਾਬ ਦਾ ਮੀਤ ਪ੍ਰਧਾਨ ਹਾਂ ਯੂਥ ਵਿੰਗ ਆਮ ਆਦਮੀ ਪਾਰਟੀ ਦਾ।
ਅੱਜ ਇੱਕ ਨਿਵੇਕਲੀ ਮਸ਼ਾਲ ਯਾਤਰਾ ਕੱਢੀ ਹੈ, ਕੀ ਮਕਸਦ ਕੀ ਹੈ ਇਹਦਾ?
ਵੇਖੋ, ਇਹ ਜਿਹੜੀ ਅਸੀਂ ਮਸ਼ਾਲ ਯਾਤਰਾ ਕੱਢੀ ਹੈ, ਇਹਦਾ ਮਕਸਦ ਇੱਕੋ ਆ ਕਿ ਅਸੀਂ ਨਸ਼ੇ ਤਸਕਰਾਂ ਦੇ ਜਿਹੜੇ ਲੋਕ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਪੰਜਾਬ ਦੀ ਧਰਤੀ ਨੂੰ ਛੱਡ ਕੇ ਚਲੇ ਜਾਓ। ਇੱਕ ਮੈਸੇਜ ਹੋਰ ਦੇਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ, ਅਸੀਂ ਨਾਗਰਿਕਾਂ ਨੂੰ, ਪੰਜਾਬ ਦੇ ਹਰ ਬਸ਼ਿੰਦੇ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ, ਇਹ ਲੜਾਈ ਬਹੁਤ ਵੱਡੀ ਲੜਾਈ ਸੀ। ਇਹ ਉਹ ਦਲਦਲ ਸੀ, ਇਹ ਉਹ ਦਲਦਲ ਸੀ ਜਿਹਦੇ ਵਿੱਚ ਸਾਡੀ ਪੰਜਾਬ ਦੀ ਜਵਾਨੀ ਧੱਸਦੀ ਗਈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਦੇ ਉੱਤੇ ਕੋਈ ਵਧੀਆ ਐਕਸ਼ਨ ਨਹੀਂ ਲਿਆ, ਇਹਦੇ ਖਿਲਾਫ ਕੋਈ ਚੰਗੀ ਕਾਰਵਾਈ ਨਹੀਂ ਕੀਤੀ, ਬਲਕਿ ਇਹਨੂੰ ਇੱਕ ਵਪਾਰ ਸਮਝ ਕੇ ਲੋਕਾਂ ਦੇ ਘਰਾਂ ਤੱਕ ਲੈ ਕੇ ਗਏ। ਉਸ ਸਮੇਂ ਦੀਆਂ ਸਰਕਾਰਾਂ ਨੇ ਇੱਕ ਐਸੀ ਦਲਦਲ ਦੇ ਦਿੱਤੀ ਜਿਹਦੇ 'ਚ ਪੰਜਾਬ ਦੇ ਖਿਡਾਰੀ ਵੀ ਚਲੇ ਗਏ, ਪੰਜਾਬ ਦੇ ਜਵਾਨ ਵੀ ਚਲੇ ਗਏ, ਮਾਵਾਂ ਦੇ ਪੁੱਤ ਚਲੇ ਗਏ। ਮੈਂ 22-22 ਸਾਲ ਦੇ, 21-21 ਸਾਲਾਂ ਦੇ ਨੌਜਵਾਨਾਂ ਦੇ ਸੱਥਾਂ ਤੇ ਬਹਿ ਕੇ ਮਾਵਾਂ ਦੀਆਂ ਚੀਖਾਂ ਸੁਣੀਆਂ ਨੇ, ਜਿਨ੍ਹਾਂ ਮਾਵਾਂ ਦੇ ਪੁੱਤ ਚਲੇ ਗਏ। ਸੋ ਉਹਨਾਂ ਦੀ ਅਰਦਾਸਾਂ ਸੀ ਕਿ ਇਸ ਧਰਤੀ ਦੇ ਉੱਤੇ ਕੋਈ ਐਸੀ ਆਵਾਜ਼ ਆਵੇ, ਕੋਈ ਐਸੀ ਮੁਹਿੰਮ ਆਵੇ ਜਿਹੜੀ ਇਹਨਾਂ ਨਸ਼ਾ ਤਸਕਰਾਂ ਨੂੰ ਲਗਾਮ ਪਾਵੇ। ਸੋ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਪੰਜਾਬ ਦੇ ਅੰਦਰ ਇੱਕ ਐਸੀ ਮੁਹਿੰਮ ਛੇੜੀ ਆ ਜਿਹਦਾ ਨਾਮ ਯੁੱਧ ਨਸ਼ਿਆਂ ਦੇ ਵਿਰੁੱਧ ਹੈ, ਕਿ ਪੰਜਾਬ ਦੀ ਧਰਤੀ ਤੋਂ ਨਸ਼ਾ ਖਤਮ ਕੀਤਾ ਜਾ ਸਕੇ। ਅੱਜ ਹਰ ਬਸ਼ਿੰਦਾ, ਹਰ ਨੌਜਵਾਨ ਇਹ ਮੈਸੇਜ ਦੇਣਾ ਚਾਹੁੰਦਾ ਸੀ, ਕਿਉਂਕਿ ਇਹ ਲੜਾਈ ਇਕੱਲਾ ਕੋਈ ਲੜ ਨਹੀਂ ਸਕਦਾ। ਜੇ ਕੋਈ ਕਹੇ ਮੈਂ ਇਕੱਲਾ ਇਸ ਨਸ਼ਾ ਖਤਮ ਕਰ ਦੂੰਗਾ ਤਾਂ ਨਹੀਂ ਹੋ ਸਕਦਾ। ਸਾਡਾ ਸਾਰਿਆਂ ਦਾ ਇੱਕ ਫਰਜ਼ ਸੀ ਕਿ ਅਸੀਂ ਇਹਦਾ ਸਾਥ ਦਈਏ। ਅੱਜ ਸੈਂਕੜੇ ਲੋਕਾਂ ਨੇ ਮੂੰਹ ਦੇ ਉੱਤੇ ਅੱਜ ਇਹ ਭਗਵੰਤ ਮਾਨ ਸਾਹਿਬ ਦੇ ਮਾਸਕ ਲਾ ਕੇ ਇਹ ਮੁਹਿੰਮ ਦੀ ਮੈਸੇਜ ਦੇਣਾ ਚਾਹਿਆ ਕਿ ਅਸੀਂ ਸਾਰੇ ਭਗਵੰਤ ਮਾਨ ਆ, ਸਾਨੂੰ ਸਾਰਿਆਂ ਨੂੰ ਭਗਵੰਤ ਮਾਨ ਬਣਨਾ ਪਊਗਾ, ਤਾਂ ਜਾ ਕੇ ਕਿਤੋਂ ਪੰਜਾਬ ਦੇ ਵਿੱਚੋਂ ਇਹ ਨਸ਼ਾ ਖਤਮ ਹੋ ਸਕਦਾ।
ਗੋਲਡੀ ਜੀ, ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਨਾਨ ਪੋਲੀਟੀਕਲ ਜਿਹੜਾ ਹੈਗਾ, ਇਹ ਜਿਹੜਾ ਮੁਹਿੰਮ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ, ਇਹਨੂੰ ਅਸੀਂ ਰਾਜਨੀਤਿਕ ਇਸ ਕਰਕੇ ਨਹੀਂ ਦੇਣਾ ਚਾਹੁੰਦੇ ਕਿਉਂਕਿ ਇਕੱਲਾ ਰਾਜਨੀਤੀ ਦਾ ਮੁੱਦਾ ਹੀ ਹੈ ਨਹੀਂ, ਇਹ ਤਾਂ ਪੰਜਾਬ ਦੇ ਇਕੱਲੇ ਇਕੱਲੇ ਘਰ ਦੀ ਲੜਾਈ ਆ। ਹੁਣ ਅੱਜ 100 ਏਕੜ ਦੂਰ ਕਿਤੇ ਕੋਈ ਕਣਕ ਨੂੰ ਅੱਗ ਲੱਗ ਜੇ, ਆਪਾਂ ਇੱਥੋਂ ਬੁਝਾਉਣ ਜਾਵਾਂਗੇ। ਕਿਉਂ? ਜੇ ਉੱਥੇ ਅੱਗ ਲੱਗੀ ਆ ਤਾਂ ਸਾਡੇ ਤੱਕ ਵੀ ਆਊਗੀ, ਇਹ ਸਾਡੇ ਘਰ ਤੱਕ ਵੀ ਆ ਜਾਊਗੀ। ਸੋ ਜੇ ਦੂਸਰਾ ਅੱਜ ਨਸ਼ੇ ਦੇ ਵਿੱਚ ਆ ਤੇ ਸਾਡੇ ਵਾਲਾ ਬਚਿਆ ਹੋਇਆ ਤਾਂ ਅਸੀਂ ਭਾਗਾਂ ਵਾਲੇ ਮੰਨਦੇ ਆ, ਪਰ ਮੈਨੂੰ ਇੰਨਾ ਕੁ ਪਤਾ, ਜੇ ਅਸੀਂ ਲੜਾਈ ਨਾ ਲੜੀਏ ਤਾਂ ਸਾਡੇ ਘਰ 'ਚ ਵੀ ਆ ਜਾਣੀ ਹੈ। ਸੋ ਸਾਨੂੰ ਹਰ ਬੰਦੇ ਨੂੰ ਇਹ ਲੜਾਈ ਲੜਨ ਦੀ ਲੋੜ ਹੈ। ਇਹ 'ਚ ਕੋਈ ਰਾਜਨੀਤੀ, ਕੋਈ ਜਥੇਬੰਦੀਆਂ ਦਾ ਤਾਂ ਮੁੱਦਾ ਹੀ ਹੈ ਨਹੀਂ, ਇਹ ਤਾਂ ਪੰਜਾਬ ਦੀ ਧਰਤੀ ਦਾ ਮੁੱਦਾ ਹੈ। ਸਾਨੂੰ ਸਾਰਿਆਂ ਨੂੰ ਉੱਠ ਕੇ ਲੜਨ ਦੀ ਲੋੜ ਹੈ।
ਗੋਲਡੀ ਜੀ, ਕੀ ਅਸਰ ਪਏਗਾ ਇਸ ਮੁਹਿੰਮ ਦਾ ਨੌਜਵਾਨਾਂ ਦੇ ਉੱਪਰ ਤੇ ਪੂਰੇ ਪਟਿਆਲੇ ਦੀ ਜਿਹੜੀ ਰੈਲੀ ਕੀਤੀ ਗਈ, ਅਸਰ ਕੀ ਦੇਖਦੇ ਹੋ ਇਸ ਚੀਜ਼ ਦਾ?
ਇਹਦਾ ਅਸਰ ਇਹ ਆ ਕਿ ਨੌਜਵਾਨਾਂ 'ਚ ਉਤਸ਼ਾਹ ਆ। ਤੁਸੀਂ ਵੇਖਿਆ ਹੋਣਾ, ਨੌਜਵਾਨਾਂ ਦੇ ਵਿੱਚ ਇੰਨਾ ਉਤਸ਼ਾਹ ਕਦੇ ਵੇਖਿਆ ਹੀ ਨਹੀਂ ਜਾਂਦਾ। ਅੱਜ ਭਗਵੰਤ ਸਿੰਘ ਮਾਨ ਸਾਹਿਬ ਦੇ ਮਾਸਕ ਲਾ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਬਣ ਕੇ ਫਖਰ ਮਹਿਸੂਸ ਕਰ ਰਹੇ ਆ ਨੌਜਵਾਨ। ਮੈਂ ਵੇਖਿਆ ਜਦੋਂ ਨੌਜਵਾਨਾਂ ਨੇ ਆਪਣੇ ਮੂੰਹ ਤੇ ਮਾਸਕ ਲਾਏ ਸੀ ਤਾਂ ਲੋਕਾਂ ਨੂੰ ਅਵੇਅਰ ਕਰਦੇ ਜਾ ਰਹੇ ਸੀ ਕਿ ਨਸ਼ਾ ਨਹੀਂ ਕਰਨਾ, ਨਸ਼ੇ ਤੇ ਰੋਕਥਾਮ ਲਾਉਣੀ ਹੈ। ਸੋ ਉਹਨਾਂ ਦੇ ਅੰਦਰ ਇੱਕ ਵਿਚਾਰਧਾਰਾ ਪੈਦਾ ਹੋ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਵਾਲੀ ਕਿ ਅਸੀਂ ਨਸ਼ੇ ਦੇ ਖਿਲਾਫ ਹਾਂ ਜੀ।